ਪਰ ਅਸੀਂ ਇਸ ਵਾਰੀ ਫੈਸਲਾ ਕਰ ਲਿਆ ਕਿ ਅਸੀਂ ਜਿਹੜਾ ਪੁਲ ਬੰਦ ਕਰਨਾ, ਦੋਨੋਂ ਸਾਈਡ ਤੋਂ ਬੰਦ ਕਰਨਾ। ਉਧਰ ਕਿਸਾਨ ਜਥੇਬੰਦੀ ਸਾਡੇ ਨਾਲ ਜਿਹੜੀ ਬਣੀ ਆ, ਉਹਨੇ ਰੇਲਵੇ ਲਾਈਨ ਬੰਦ ਕਰਨੀ ਆ। ਅਸੀਂ ਪਰਿਵਾਰਾਂ ਸਮੇਤ ਆਉਣਾ, ਬੱਚਿਆਂ ਨੂੰ ਨਾਲ ਲੈ ਕੇ ਆਪਣੇ ਨੂੰ ਆਉਣਾ।
18 ਜਨਵਰੀ ਨੂੰ ਬੰਦ ਕਰ।
18 ਜਨਵਰੀ ਨੂੰ ਫਿਲੌਰ ਦੇ ਕੋਲੋਂ ਜਿਹੜਾ ਸਤਲੁਜ ਦਾ ਪੁਲ ਆ, ਉੱਥੋਂ ਬੰਦ ਕਰਨਾ ਔਰ ਸਰਕਾਰ, ਦੋਨਾਂ ਸਰਕਾਰਾਂ ਨਾਲ ਆਰ ਪਾਰ ਦੀ ਲੜਾਈ ਲੜਨੀ।
ਮੀਟਿੰਗ ਹੋਈ ਸੀ ਕੇਂਦਰ ਸਰਕਾਰ ਦੇ ਨਾਲ, ਕਹਿੰਦੇ ਮੀਟਿੰਗ ਹੋਈ ਹੈ, ਉਹਨਾਂ ਨੇ ਮੰਗਾਂ ਵਾਸਤੇ ਕਿਹਾ ਵੀ ਕਾਨੂੰਨ ਇਹ ਉਦੋਂ ਤੱਕ ਲਾਗੂ ਨਹੀਂ ਹੁੰਦਾ ਜਦੋਂ ਤੱਕ ਤੁਹਾਡੇ ਨਾਲ ਸਾਡੀ ਸਹਿਮਤੀ ਨਹੀਂ ਬਣ ਜਾਂਦੀ। ਤਾਂ ਕੀ ਤੁਹਾਡੀ ਗੱਲਬਾਤ ਹੋਈ, ਕੋਈ ਮੁਲਾਕਾਤ ਹੋਈ ਸੀ? ਕੇਂਦਰ ਸਰਕਾਰ ਵੱਲੋਂ ਕੋਈ ਸੱਦਾ ਆਇਆ ਕਿ ਨਹੀਂ?
ਪਹਿਲੀ ਗੱਲ ਤਾਂ ਕੋਈ ਸੱਦਾ ਨਹੀਂ ਆਇਆ। ਸਰਕਾਰ ਨੇ ਸੱਦਾ ਦਿੱਤਾ ਆਪਣੇ ਦਲਾਲਾਂ ਨੂੰ, ਜਿਹੜੇ ਸਰਕਾਰ ਦੇ ਦਲਾਲ ਆ, ਬੰਦੇ ਇਕੱਠੇ ਕੀਤੇ।
ਇਕੱਠ ਜੇ ਘੱਟ ਹੋਇਆ ਤਾਂ ਅਸਤੀਫਾ ਦੇ ਦੇਣ।
5-6 ਹਜ਼ਾਰ ਦਾ ਇਕੱਠ ਹੋਇਆ, ਜੇ 5-6 ਹਜ਼ਾਰ ਦਾ ਇਕੱਠ ਹੋਇਆ ਅਸਤੀਫਾ ਦੇ ਦਾਂਗੇ, ਨਹੀਂ ਪੰਜਾਬ ਦੀ ਪ੍ਰਧਾਨਗੀ ਕਰਨੀ ਕੀ ਲੋੜ ਹੈ?
ਕੀ ਲੱਗਦਾ ਕਿੰਨਾ ਇਕੱਠ ਹੋਊ?
ਰਿਕਾਰਡ ਤੋੜਦਾ, ਕਿਸੇ ਸਿਆਸੀ ਪਾਰਟੀ ਨੇ ਇਕੱਠ ਨਹੀਂ ਕੀਤਾ ਉਹ ਜਿਹੜਾ ਇਕੱਠ ਹੋਊਗਾ। ਦਿੱਲੀ ਜੰਮੂ highway ਆ, ਉਹਨੂੰ ਬੰਦ ਕਰਨਾ, ਸਰਕਾਰ ਨੂੰ ਪਤਾ ਲੱਗੇ ਵੀ ਜੰਮੂ ਨਾਲ ਕਨੈਕਸ਼ਨ ਕੱਟ ਹੋ ਗਿਆ, ਹਿਮਾਚਲ ਨਾਲ ਕਨੈਕਸ਼ਨ ਕੱਟ ਹੋ ਗਿਆ। ਦੂਜੀ ਗੱਲ ਜਿਹੜੀ ਹੈਗੀ ਆ, ਉਹ ਇਸ ਕਰਕੇ ਵੀ ਆ। ਦੂਜੀ ਗੱਲ ਹੈ ਕਿ ਪੰਜਾਬ ਦਾ ਸੈਂਟਰ ਆ। ਤੁਸੀਂ ਵੀ driver ਹੋ, ਚਾਹੇ ਤੁਸੀਂ ਗੱਡੀ ਚਲਾਉਂਦੇ ਚਾਹੇ ਮੋਟਰਸਾਈਕਲ ਚਲਾਉਂਦੇ, ਗੁੱਸਾ ਨਾ ਕਰਨਾ। ਬਹੁਤੀਆਂ ਪੰਜਾਬ ਦੇ ਵਿੱਚ ਅੱਜ ਗੱਡੀਆਂ ਜਿਹੜੀਆਂ ਆ, ਉਹਨਾਂ ਦੀ ਕੀਮਤ 5 ਲੱਖ ਤੋਂ ਥੱਲੇ ਆ, ਉੱਤੇ ਵੀ ਲੋਨ ਕਰਾਇਆ ਹੁੰਦਾ ਸੀ। ਤੇ ਅਸੀਂ 10 ਲੱਖ ਰੁਪਏ ਜੁਰਮਾਨਾ ਕਿੱਥੋਂ ਭਰ ਦਾਂਗੇ? ਕਿੱਥੇ 10 ਸਾਲ ਦੀ ਸਜ਼ਾ ਜੇਲ੍ਹ 'ਚ ਜਿਹੜਾ 10 ਸਾਲ ਲਈ ਬੰਦਾ ਚੱਲ ਜਾਊਗਾ। ਇਹਨਾਂ ਨੇ ਕਾਨੂੰਨ ਤਾਂ ਗਲਤ ਤਾਂ truck ਵਾਲਿਆਂ ਨੂੰ ਕਹਿਣਾ। ਤੁਰਿਆ ਆਉਂਦਾ ਬੰਦਾ ਛਾਲ ਮਾਰ ਕੇ truck ਦੇ ਅੱਗੇ ਲੰਮਾ ਪੈ ਜਾਂਦਾ, ਸੁਸਾਈਡ ਕਰ ਲੈਂਦਾ। ਯਾਰ ਉਹ ਕਹਿੰਦੇ ਪਰਚਾ, ਉਹਨਾਂ ਨੇ ਕਹਿਣਾ ਕੀ ਆ, truck ਆਪਰੇਟਰ ਨੇ ਕੁਚਲਿਆ।
truck ਆਪਰੇਟਰਾਂ ਨੇ ਪਿਛਲੇ ਦਿਨੀ ਇੱਕ ਦਿਨ ਦੀ ਹੜਤਾਲ ਕੀਤੀ ਸੀ, ਪੂਰਾ ਦੇਸ਼ ਦੇ ਵਿੱਚ ਹਾਹਾਕਾਰ ਮਚ ਗਿਆ ਸੀਗਾ, ਪੈਟਰੋਲ ਪੰਪਾਂ ਤੇ ਤੇਲ ਨਹੀਂ ਪਹੁੰਚ ਰਿਹਾ ਸੀ ਔਰ ਹੁਣ ਫਿਰ ਪੰਜਾਬ ਦੇ ਵਿੱਚ ਐਲਾਨ ਕੀਤਾ ਜਾ ਰਿਹਾ ਕਿ truck ਆਪਰੇਟਰ ਹੜਤਾਲ ਤੇ ਜਾਣਗੇ ਔਰ ਯੂਨੀਅਨ ਦੇ ਜੋ ਪ੍ਰਧਾਨ ਨੇ ਸਾਡੇ ਨਾਲ ਨੇ, ਗੱਲਬਾਤ ਕਰਦੇ ਹਾਂ। ਹੈਪੀ ਸੰਧੂ ਜੀ। ਸੰਧੂ ਸਾਹਿਬ, ਹੁਣ ਫਿਰ ਤੁਸੀਂ ਅੱਜ press conference ਵੀ ਕੀਤੀ ਹੈ ਔਰ ਹੁਣ ਫਿਰ ਤੁਸੀਂ ਅੱਗੇ ਐਲਾਨ ਕਰ ਦਿੱਤਾ ਕਿ ਫਿਰ ਧਰਨਾ ਲਾਓਗੇ ਤੁਸੀਂ।
ਬਿਲਕੁਲ ਧਰਨਾ ਲਾਵਾਂਗੇ, ਅਸੀਂ ਧਰਨਾ ਲਾਉਣਾ ਨਹੀਂ ਚਾਹੁੰਦੇ। ਸਰਕਾਰ ਦੀ ਮਨਸ਼ਾ ਦੇ ਪਿੱਛੇ ਪਈ ਆ। ਅਸੀਂ ਪਿਛਲੀ ਵਾਰ, ਮੈਂ ਪਹਿਲਾਂ ਪਿਛਲੀ ਵਾਰ ਦੀ ਗੱਲ ਕਰ ਲਵਾਂ, ਪਹਿਲਾਂ ਪੰਜਾਬ ਸਰਕਾਰ ਨਾਲ ਪਿਛਲੇ ਸਾਲ ਲੜਾਈ ਸ਼ੁਰੂ ਕੀਤੀ, ਜਦੋਂ ਅਸੀਂ ਦਸੰਬਰ ਦੇ ਵਿੱਚ 12 ਜਾਂ 13 ਦਸੰਬਰ ਨੂੰ ਟਰਾਂਸਪੋਰਟ ਮਿਨਿਸਟਰ ਦੀ ਕੋਠੀ ਘੇਰੀ, ਕਿਉਂਕਿ ਉਹਨਾਂ ਨੇ ਕੁਛ ਟਰੱਕਾਂ ਦੇ ਖਿਲਾਫ ਕਾਨੂੰਨ ਲੈ ਕੇ ਆ ਰਿਹਾ ਸੀ। ਉਸ ਤੋਂ ਬਾਅਦ ਅਸੀਂ 20 ਤਰੀਕ ਨੂੰ ਫਿਲੌਰ ਜਿਹੜਾ ਪੁਲ ਹੁਣ ਅਸੀਂ ਬੰਦ 18 ਨੂੰ ਕਰਨ ਜਾ ਰਹੇ ਹਾਂ, ਉਹ ਪੁਲ ਬੰਦ ਕੀਤਾ। 3 ਘੰਟੇ 'ਚ ਕਮੇਟੀ ਬਣੀ, ਸਾਰਾ ਕੁਛ ਆਪਾਂ ਪੁਲਿਸ ਖੋਲ੍ਹ ਦਿੱਤਾ। ਅਸੀਂ 10 ਦਿਨ 15 ਦਿਨ ਸਾਈਡ 'ਤੇ ਬੈਠੇ ਰਹੇ, 200-300 ਬੰਦਾ ਬੈਠ ਜਾਂਦਾ ਵੀ ਰੋਸ ਹੀ ਆ, ਪਰ ਕਿਸੇ ਨੇ ਸਾਨੂੰ ਨਹੀਂ ਪੁੱਛਿਆ। ਉਹ ਕਮੇਟੀ ਨੇ ਇੱਕ ਮੀਟਿੰਗ ਕੀਤੀ, ਕਿਸੇ ਨੇ ਨਹੀਂ ਪੁੱਛਿਆ। ਫਿਰ ਅਸੀਂ ਸ਼ੰਭੂ ਬਾਰਡਰ ਆ ਕੇ ਬੰਦ ਕਰ ਦਿੱਤਾ 30 ਤਰੀਕ ਨੂੰ। ਨਵਾਂ ਸਾਲ ਅਸੀਂ ਉੱਥੇ ਮਨਾਇਆ ਅਤੇ ਫਿਰ ਸਾਡੇ 5 ਦਿਨ ਕਿਸੇ ਨੇ ਸਾਨੂੰ ਨਹੀਂ ਪੁੱਛਿਆ। 5 ਦਿਨ ਦੋਨੋਂ ਸਾਈਡਾਂ ਬੰਦ ਕੀਤੀਆਂ road ਦੀਆਂ, ਕਿਸੇ ਨੇ 5 ਦਿਨ ਨਹੀਂ ਪੁੱਛਿਆ। 5 ਦਿਨਾਂ ਬਾਅਦ ਸਾਨੂੰ ਬੁਲਾਇਆ, ਇੱਕ ਕਮੇਟੀ ਬਣਾਈ, ਸਾਨੂੰ ਲੋਲੀਪੌਪ ਦੇ ਕੇ ਤੋਰਤਾ ਕਿ ਸਾਰੇ ਮਾਮਲੇ ਦੇ 1 ਮਹੀਨੇ 'ਚ ਹੱਲ ਕੀਤੇ ਜਾਣਗੇ। ਪਰ ਅਸੀਂ ਇਸ ਵਾਰੀ ਫੈਸਲਾ ਕਰ ਲਿਆ ਕਿ ਅਸੀਂ ਜਿਹੜਾ ਪੁਲ ਬੰਦ ਕਰਨਾ, ਦੋਨੋਂ ਸਾਈਡ ਤੋਂ ਬੰਦ ਕਰਨਾ। ਉਧਰ ਕਿਸਾਨ ਜਥੇਬੰਦੀ ਸਾਡੇ ਨਾਲ ਜਿਹੜੀ ਬਣੀ ਆ, ਉਹਨੇ ਰੇਲਵੇ ਲਾਈਨ ਬੰਦ ਕਰਨੀ ਆ। ਅਸੀਂ ਪਰਿਵਾਰਾਂ ਸਮੇਤ ਆਉਣਾ, ਬੱਚਿਆਂ ਨੂੰ ਨਾਲ ਲੈ ਕੇ ਆਪਣੇ ਨੂੰ ਆਉਣਾ। ਅੱਜ ਪੰਜਾਬ ਦੀ 18 ਜਨਵਰੀ ਨੂੰ ਫਿਲੌਰ ਦੇ ਕੋਲੋਂ ਜਿਹੜਾ ਸਤਲੁਜ ਦਾ ਪੁਲ ਆ, ਉੱਥੋਂ ਬੰਦ ਕਰਨਾ।
ਇਸੇ 18 ਜਨਵਰੀ ਨੂੰ ਬੰਦ ਕਰਨਾ।
ਔਰ ਸਰਕਾਰ, ਦੋਨਾਂ ਸਰਕਾਰਾਂ ਨਾਲ ਆਰ ਪਾਰ ਦੀ ਲੜਾਈ ਲੜਨੀ ਆ। ਪੰਜਾਬ ਸਰਕਾਰ ਪਹਿਲ ਕਦਮੀ ਕਰੇ। ਟਰੱਕਾਂ ਵਾਲਿਆਂ ਦੀਆਂ ਮੰਗਾਂ ਸਾਡੀਆਂ ਕੋਈ ਜਾਇਜ਼ ਮੰਗਾਂ ਆ, ਤੁਸੀਂ ਸਾਰੀਆਂ ਮੈਂ ਦੱਸ ਚੁੱਕਾ ਆ।
ਇੱਕ ਵਾਰ ਮੈਂ ਚਾਹੁੰਦਾ ਦੱਸ ਵੀ ਦਿਓ ਕਿ ਆਖਿਰਕਾਰ, ਕਿਉਂਕਿ ਹਰ ਇੱਕ ਬੰਦਾ ਸੋਚਦਾ ਕਿ ਆਖਿਰ ਟਰੱਕਾਂ ਵਾਲਿਆਂ ਨੂੰ ਹੋ ਕੀ ਗਿਆ। ਤੁਹਾਨੂੰ ਕੀ ਲੱਗਦਾ ਕਿਹੜੀ ਵਿਪਤਾ ਟਰੱਕਾਂ ਵਾਲਿਆਂ ਤੇ ਪਈ ਹੈ ਜਾਂ ਕਿਹੜੀ ਚੀਜ਼ ਤੁਹਾਨੂੰ ਲੱਗਦਾ ਕਿ ਤੁਹਾਨੂੰ ਬੰਦ ਕਰਨਾ ਪੈ ਰਿਹਾ ਸਭ ਕੁਝ?
ਸਭ ਤੋਂ ਪਹਿਲਾਂ ਤਾਂ ਮੈਂ ਜਿਹੜਾ ਆਹ ਸੈਂਟਰ ਗੌਰਮੈਂਟ ਕਾਲਾ ਕਾਨੂੰਨ ਲੈ ਕੇ ਆਏ, ਉਹ ਸਾਡੇ ਲਈ ਸਭ ਤੋਂ ਮਾਰੂ ਆ, ਕਿਉਂਕਿ ਅੱਜ ਸਭ ਤੋਂ ਵੱਡੀ ਗੱਡੀ ਸਾਡੀ ਆ। ਮੈਂ ਪੰਜਾਬ ਦੇ ਵੱਖ-ਵੱਖ ਜਗ੍ਹਾ 'ਤੇ ਕਈ ਵਾਰੀ ਯੂਨੀਅਨ ਦੇ ਕਰਕੇ ਜਾਣਾ ਪੈਂਦਾ, ਕਈ ਵਾਰੀ ਆਪਣੇ truck 'ਤੇ ਜਾਣਾ ਪੈਂਦਾ। ਉਹ ਜਦੋਂ ਕਹਿਣਗੇ ਲਿਆਓ ਜੀ ਪ੍ਰਧਾਨ ਜੀ ਪੈਸੇ, ਕਸੂਰ ਤਾਂ ਤੁਹਾਡਾ, truck ਵੱਡਾ ਤੁਹਾਡਾ, ਭਾਵੇਂ ਬੰਦਾ ਆਪ ਕੇ ਲੰਮਾ ਪੈ ਗਿਆ, ਚਾਹੇ ਮੋਟਰਸਾਈਕਲ ਵੱਜ ਗਿਆ ਜਾਂ ਕੁਛ ਵੱਜ ਗਿਆ, ਕਸੂਰ ਸਾਡਾ। ਕਦੇ ਕਿਸੇ ਦੀ ਜਾਂਚ ਨਹੀਂ ਕੀਤੀ ਵੀ ਇਹ ਕਿਹਦੀ ਗਲਤੀ ਹੈ, ਰੋਂਗ ਸਾਈਡ ਆਇਆ, ਰਾਈਟ ਸਾਈਡ ਆਇਆ, ਕਿੱਥੋਂ ਆਇਆ, ਕਿੱਧਰ ਗਿਆ। ਨਾ ਜੀ ਨਾ, ਪੈਸੇ ਦਿਓ ਜੀ ਇਹਨੂੰ, ਇੰਨੇ ਪੈਸੇ ਦੇ ਦਿਓ ਜੀ, ਲੱਖ ਰੁਪਏ ਦੇ ਦਿਓ, 50,000 ਦੇ ਦਿਓ। ਇਹ ਟਰੱਕਾਂ ਵਾਲਿਆਂ ਨੂੰ ਸਮਝਦੇ ਚੋਰ ਆ ਕਿ ਇਹਨਾਂ ਕੋਲ ਪਤਾ ਨਹੀਂ ਡੋਡੇ ਢੋਂਦੇ ਆ ਜਾਂ ਕੀ ਢੋਂਦੇ ਆ, ਨਸ਼ੇ ਢੋਂਦੇ ਆ। ਜੋ ਪੰਜਾਬ ਇੱਕ ਇਹ ਆ, ਹਾਈ ਕੋਰਟ ਦੇ ਹੁਕਮ ਆ, ਜੋ ਸੁਪਰੀਮ ਕੋਰਟ ਦੇ ਹੁਕਮ ਆ ਕਿ ਓਵਰਲੋਡਿੰਗ ਨਹੀਂ ਹੋਣੀ ਚਾਹੀਦੀ। ਸਾਰੇ ਦੇਸ਼ ਵਿੱਚ ਲਗਭਗ ਓਵਰਲੋਡਿੰਗ ਬੰਦ ਆ। ਤੁਸੀਂ ਕਿਤੇ J&K ਦੀਆਂ ਗੱਡੀਆਂ ਦੇਖੋ ਜਾਂ ਹਿਮਾਚਲ ਦੀਆਂ ਗੱਡੀਆਂ ਚਮਕਦੀਆਂ ਆਉਂਦੀਆਂ, ਕਿਉਂਕਿ ਉਹਨਾਂ ਨੇ ਕੰਡੇ ਲਾਏ ਹੋਏ, ਜਾਣ ਹੀ ਨਹੀਂ ਦਿੰਦੇ ਓਵਰਲੋਡ। ਅੱਜ ਪੰਜਾਬ ਦੀ ਸਾਡੀ ਗੱਡੀ ਜਾਊਗੀ, ਉਹ ਟੇਢੀ ਟੇਢੀ ਚੱਲਦੀ, ਉਹਦੀ ਹਾਲਤ ਕੀ ਹੋਊਗੀ? ਵਿਚਾਰਾ driver ਉੱਤੇ ਕੇ ਬੈਠਾ ਹੁੰਦਾ ਕਿਤੇ ਕਿਸੇ ਪਾਸੇ ਨੂੰ, ਫਿਰ ਗੱਡੀ ਇੱਦਾਂ ਚੱਲਦੀ ਹੁੰਦੀ ਜਿੱਦਾਂ ਮੈਂ ਸਮਝਦਾ ਟੇਢੀ ਟੇਢੀ, ਜੇ ਤੁਸੀਂ ਦੇਖਿਆ ਹੋਣਾ ਕਈ ਵਾਰੀ। ਜੇ ਉਹਦੇ 'ਚ ਹੁੰਦਾ ਕੀ ਹੈ ਕਿ ਉਹ 16-17 ਟਨ ਪਾਸ ਆ, 60-65 ਟਨ ਮਾਲ ਲੋਡ ਕੀਤਾ ਆ। ਜੇ ਸਾਡੇ ਟੋਲ ਬੈਰੀਅਰ ਆ ਤੇ ਟੋਲ ਟੈਕਸ ਬੈਰੀਅਰ ਆ, ਉਹਨਾਂ ਦੇ ਕਾਨੂੰਨ ਆ ਵੀ ਤੁਸੀਂ ਅੰਡਰਲੋਡ ਦੇ ਜਿੰਨੇ 1000 ਰੁਪਏ ਲੈਂਦੇ ਆ, ਓਵਰਲੋਡ 'ਤੇ ਤੁਸੀਂ ਇਹਦਾ 10,000 ਰੁਪਏ ਲੈਣਾ। ਉਹ ਕੀ ਕਰਦੇ ਆ? 2000 ਲੈ ਕੇ ਛੱਡੀ ਜਾਂਦੇ। ਕਾਰਨ ਕੀ? ਸਾਨੂੰ ਵੀ ਪੈਸੇ ਬਣੀ ਜਾਣ, ਸਾਡੀ ਲੁੱਟ ਵੀ ਬਚੀ ਰਵੇ ਅਤੇ ਜਿਹੜਾ ਸਾਡਾ ਕੰਮ ਵੀ ਚੱਲਦਾ ਰਹੇ, ਨਾਲੇ ਪੰਜਾਬ 'ਚ ਓਵਰਲੋਡਿੰਗ ਹੋਵੇ। ਜੇ ਦੂਜਾ ਮਾਨਯੋਗ ਹਾਈ ਕੋਰਟ ਦੇ ਵਿੱਚ ਮੈਂ ਖੁਦ ਕੇਸ ਜਿੱਤਿਆ ਹੋਇਆ ਵੀ ਕੋਈ ਕਮਰਸ਼ੀਅਲ ਕੰਮ ਨਹੀਂ ਕਰ ਸਕਦਾ। ਸਰਕਾਰ ਨੇ ਐਫੀਡੇਵਿਟ ਦਿੱਤੇ ਆ ਵੀ ਅਸੀਂ ਕੋਈ ਵੀ ਕਮਰਸ਼ੀਅਲ ਕੰਮ ਨਹੀਂ ਕਰਨਾ, ਤਾਂ ਵੀ ਅਨਾਜ ਦੀ ਢੋਆ ਢਵਾਈ ਕਰਾਈ ਜਾਂਦੇ ਆ, ਟਰੱਕਾਂ ਦੇ ਨੰਬਰ ਪਾ ਪਾ ਕੇ ਕਰਾਈ ਜਾਂਦੇ ਆ। ਉਹ ਯਾਰ ਤੁਸੀਂ ਆਸ਼ੂ ਨੂੰ ਬੰਦ ਕੀਤਾ, ਮੈਂ ਕਹਿੰਦਾ ਕੀਤਾ ਚੰਗਾ ਕੀਤਾ, ਉਹਨੇ ਪੰਜਾਬ ਲੁੱਟ ਕੇ ਖਾਧਾ, ਅੱਧਾ ਪੰਜਾਬ ਉਹਨੇ ਲੁੱਟ ਕੇ ਖਾਧਾ, ਅੱਧੇ ਪੰਜਾਬ ਦੇ ਵੱਡੇ ਠੇਕੇਦਾਰਾਂ ਦੇ, ਪ੍ਰੇਮ ਠੇਕੇਦਾਰ ਕੋਟਕਪੂਰੇ ਬਣਾ, ਚੌਥਾ ਹਿੱਸਾ ਪੰਜਾਬ, ਤੀਜਾ ਹਿੱਸਾ ਉਹੀ ਲਈ ਫਿਰਦਾ। ਅੱਜ ਵੀ ਸਰਕਾਰ ਦੇ ਵਿੱਚ ਇਹਦੇ ਵਿੱਚ ਵੀ ਚੌਥਾ ਹਿੱਸਾ ਉਹਦੇ ਕੋਲ ਆ। ਇਹ ਟਰੱਕਾਂ ਵਾਲਿਆਂ ਦਾ ਕੰਮ ਟਰੱਕਾਂ ਵਾਲਿਆਂ ਨੂੰ ਦਿਓ ਤਾਂ ਕਿ ਪੰਜਾਬ ਦੇ ਵਿੱਚ truck ਵਧਣ, ਲੇਬਰ ਦਾ ਕੰਮ ਲੇਬਰ ਨੂੰ ਦਿਓ। ਕੱਲ੍ਹ ਲੇਬਰ ਐਸੋਸੀਏਸ਼ਨ ਪੰਜ ਜਥੇਬੰਦੀਆਂ ਇੱਥੇ ਅਨਾਜ ਭਵਨ ਦੇ ਵਿੱਚ ਕੱਲ੍ਹ ਆ ਰਹੀਆਂ, ਮੈਂ ਵੀ ਆ ਰਿਹਾ ਅਨਾਜ ਭਵਨ ਦੇ ਵਿੱਚ, ਉਹਨਾਂ ਨੇ ਮੈਨੂੰ ਸੱਦਾ ਦਿੱਤਾ, ਉਹਨਾਂ ਦਾ ਸਮਰਥਨ ਕਰਾਂਗੇ, ਨਾਲ ਲੈ ਕੇ ਲੜਾਈ ਲੜਾਂਗੇ। ਪੰਜਾਬ ਦੇ truck ਆਪਰੇਟਰ ਜਿਹੜੀ ਇਹ ਪਾਲਿਸੀ, ਅਨਾਜ ਪਾਲਿਸੀ ਬਣ ਰਹੀ ਆ, ਸਾਨੂੰ ਮਨਜ਼ੂਰ ਹੋਊਗੀ ਕੰਮ ਕਰਾਂਗੇ, ਨਹੀਂ ਤਾਂ ਕਰਾ ਲਏ ਜਿਹਦੇ ਕੋਲੋਂ ਸਰਕਾਰ ਨੇ ਕਰਾਉਣਾ।
ਪਿਛਲੇ ਦਿਨੀ ਮੀਟਿੰਗ ਹੋਈ ਸੀ ਕੇਂਦਰ ਸਰਕਾਰ ਦੇ ਨਾਲ, ਕਹਿੰਦੇ ਮੀਟਿੰਗ ਹੋਈ ਹੈ, ਉਹਨਾਂ ਨੇ ਮੰਗਾਂ ਵਾਸਤੇ ਕਿਹਾ ਵੀ ਕਾਨੂੰਨ ਇਹ ਉਦੋਂ ਤੱਕ ਲਾਗੂ ਨਹੀਂ ਹੁੰਦਾ ਜਦੋਂ ਤੱਕ ਤੁਹਾਡੇ ਨਾਲ ਸਾਡੀ ਸਹਿਮਤੀ ਨਹੀਂ ਬਣ ਜਾਂਦੀ। ਤਾਂ ਕੀ ਤੁਹਾਡੀ ਗੱਲਬਾਤ ਹੋਈ, ਕੋਈ ਮੁਲਾਕਾਤ ਹੋਈ ਸੀ ਕੇਂਦਰ ਸਰਕਾਰ ਵੱਲੋਂ, ਕੋਈ ਸੱਦਾ ਆਇਆ ਕਿ ਨਹੀਂ?
ਪਹਿਲੀ ਗੱਲ ਤਾਂ ਕੋਈ ਸੱਦਾ ਨਹੀਂ ਆਇਆ। ਸਰਕਾਰ ਨੇ ਸੱਦਾ ਦਿੱਤਾ ਆਪਣੇ ਦਲਾਲਾਂ ਨੂੰ, ਜਿਹੜੇ ਸਰਕਾਰ ਦੇ ਦਲਾਲ ਆ, ਬੰਦੇ ਇਕੱਠੇ ਕੀਤੇ ਸਟ੍ਰਾਈਕ ਤੇ ਅਸੀਂ ਬੈਠੇ ਆ, ਸਟ੍ਰਾਈਕ ਤੇ ਇੰਡੀਆ ਦੇ driver ਬੈਠੇ ਆ, ਤੇ ਮੀਟਿੰਗ ਕਿਹਨਾਂ ਕਰਦੇ? ਜਿਹੜੇ ਤੁਹਾਡੇ ਦਲਾਲ ਆ ਆਪਣੇ ਟਰਾਂਸਪੋਰਟਰ ਦੋ ਤਿੰਨ ਇਹਨਾਂ ਦੇ ਹੈਗੇ ਆਲ ਇੰਡੀਆ ਮੋਟਰ ਕਾਂਗਰਸ ਦੇ ਵਿੱਚ, ਜਿਨ੍ਹਾਂ ਦੇ 2-2 ਹਜ਼ਾਰ, ਹਜ਼ਾਰ ਹਜ਼ਾਰ ਕਰੋੜ ਦੀ ਠੱਗੀ ਆ, ਉਹਨਾਂ ਨੂੰ ਤੁਸੀਂ ਕੋਈ ਨਾ ਕੋਈ ਫਾਇਦਾ ਦੇ ਦੇਣਾ, ਫਾਇਦਾ ਦੇ ਕੇ ਉਹਨਾਂ ਦੇ ਕੋਲ ਸਟ੍ਰਾਈਕ ਖੁਲ੍ਹਾ ਲਈ ਆ। ਜੇ ਤੁਸੀਂ ਸਟ੍ਰਾਈਕ ਕੀਤੀ ਨਹੀਂ, ਤੁਸੀਂ ਖੋਲ੍ਹਦੇ ਕਿਹੜੇ ਹੱਕ ਨਾਲ ਆ? ਮੈਂ ਤਾਂ ਇਹ ਪੁੱਛਦਾ, ਕਿਹੜੇ ਹੱਕ ਨਾਲ ਖੋਲ੍ਹਦੇ ਆ? ਤੁਹਾਨੂੰ ਕਿਹਨੇ ਕਿਹਾ ਸਟ੍ਰਾਈਕ ਕਰਨ ਨੂੰ? ਤੁਸੀਂ ਕਿਹੜੀ ਸਟ੍ਰਾਈਕ ਦਿੱਤੀ ਸੀ? ਫਿਰ ਤੁਸੀਂ ਖੋਲ੍ਹਣ ਕਾਹਦੇ ਆ ਗਏ? ਅਸੀਂ ਤੁਹਾਡਾ ਹਿੱਸਾ ਆ। ਨਾ ਮੈਂ ਆਲ ਇੰਡੀਆ ਮੋਟਰ ਕਾਂਗਰਸ ਨੂੰ ਪਹਿਲਾਂ ਮੰਨਦਾ ਸੀ, ਨਾ ਮੈਂ ਉਹਦਾ ਮੈਂਬਰ ਆ, ਨਾ ਮੰਨੂਗਾ। ਪੰਜਾਬ ਦੀ ਲੜਾਈ ਆ, ਪੰਜਾਬ ਦੇ truck ਆਪਰੇਟਰ, ਪੰਜਾਬ ਦੀ ਜਿਹੜੀ ਨਵੀਂ ਨਿਯੁਕਤ ਹੁਣ ਕਿਸਾਨ ਜਥੇਬੰਦੀ ਬਣੀ ਆ, ਇਹ ਲੜਾਂਗੇ, ਪੰਜਾਬ ਦੇ ਲੋਕ ਲੜਨਗੇ। ਜਿਹੜਾ ਉਦੋਂ ਦਾ ਇਕੱਠ ਹੋਊਗਾ 18 ਜਨਵਰੀ ਦਾ, ਇਤਿਹਾਸਕ ਹੋਏਗਾ। ਜੇ 5-6 ਹਜ਼ਾਰ ਦਾ ਇਕੱਠ ਹੋਇਆ, ਸ਼ਾਮ ਨੂੰ 5 ਵਜੇ ਸਮੇਤ ਪਰਿਵਾਰ 12-1 ਵਜੇ ਆ ਕੇ ਬੈਠ ਜਾਵਾਂਗਾ। ਸ਼ਾਮ ਨੂੰ 5 ਵਜੇ ਉਹ ਮਾਰੂੰਗਾ ਅਸਤੀਫਾ ਚੱਕ ਕੇ। ਸਰਕਾਰ ਨੇ ਜਿਹਨੂੰ ਬਿਠਾਉਣਾ ਬਿਠਾ ਲਵੇ। ਪੰਜਾਬ ਦੇ truck ਆਪਰੇਟਰ ਨਹੀਂ ਲੜਨਾ ਚਾਹੁੰਦੇ ਤਾਂ ਠੀਕ ਹੈ, ਛੱਡ ਦਾਂਗੇ।
ਤੁਸੀਂ ਕਹਿ ਰਹੇ ਹੋ ਕਿ ਇਕੱਠ ਜੇ ਘੱਟ ਹੋਇਆ ਤਾਂ ਅਸਤੀਫਾ ਦੇ ਦਿਓ।
5-6 ਹਜ਼ਾਰ ਦਾ ਇਕੱਠ ਹੋਇਆ, ਜੇ 5-6 ਹਜ਼ਾਰ ਦਾ ਇਕੱਠ ਹੋਇਆ, ਅਸਤੀਫਾ ਦੇ ਦਾਂਗਾ। ਨਹੀਂ ਪੰਜਾਬ ਦੀ ਪ੍ਰਧਾਨਗੀ ਕਰਨੀ, ਕੀ ਲੋੜ ਹੈ?
ਤੁਹਾਨੂੰ ਕੀ ਲੱਗਦਾ ਕਿੰਨਾ ਇਕੱਠ ਹੋਊਗਾ?
ਰਿਕਾਰਡ ਤੋੜ ਦਾਂਗੇ। ਕਿਸੇ ਸਿਆਸੀ ਪਾਰਟੀ ਨੇ ਇਕੱਠ ਨਹੀਂ ਕੀਤਾ ਉਹ ਜਿਹੜਾ ਇਕੱਠ ਹੋਊਗਾ 10,000 ਤੋਂ ਉੱਪਰ ਹੋਊਗਾ। ਮੈਂ ਪਟਿਆਲੇ ਵਿੱਚ ਰੈਲੀ ਕਰਕੇ ਗਿਆ ਸੀ, 50,000 ਦਾ ਇਕੱਠ ਕੀਤਾ ਜੋ ਕੈਪਟਨ ਨੇ ਯੂਨੀਅਨ ਤੋੜੀਆਂ। ਜਲੰਧਰ 'ਚ ਰੈਲੀ ਕੀਤੀ, ਧਰਨਾ ਲਾਇਆ ਸੀ, 20,000 ਦਾ ਇਕੱਠ ਸੀ। ਪੰਜਾਬ ਦੇ ਲੋਕ ਅੱਜ ਠੀਕ ਹੈ, ਤੀਜਾ ਹਿੱਸਾ truck ਸਾਡੇ ਪੰਜਾਬ ਦੇ ਭੱਠੀਆਂ ਦੇ ਵਿੱਚ ਹੋ ਗਏ ਆ, ਤਾਂ 50,000 ਨਹੀਂ ਹੋਣਾ, ਨਹੀਂ ਤਾਂ ਮੈਂ ਉਹੀ ਰਿਕਾਰਡ ਤੋੜ ਦਿੰਦਾ।
ਅੱਛਾ, ਨਹੀਂ ਤੁਸੀਂ ਇਹ ਦੱਸੋ, ਜਲੰਧਰ ਦੇ ਨੇੜੇ ਕੱਲਾ ਜਲੰਧਰ ਦੇ ਨੇੜੇ ਬੰਦ ਹੋਊਗਾ ਜਾਂ ਓਵਰਆਲ ਪੰਜਾਬ ਦੇ ਵਿੱਚ?
ਨਹੀਂ ਨਹੀਂ ਨਹੀਂ, ਜਿਹੜਾ ਪਾਲਿਆ ਪੌਲਿਆ ਦੋਨੋਂ ਸਾਈਡ ਤੋਂ ਬੰਦ ਕਰਾਂਗੇ, ਸਤਲੁਜ ਦਾ ਪੁਲ ਦੋਨੋਂ ਸਾਈਡਾਂ ਦੇ। ਆ ਕਿਸਾਨ ਜਥੇਬੰਦੀ ਬਣੀ ਆ, ਇਹਨਾਂ ਨੇ ਐਲਾਨ ਕੀਤਾ ਕਿ ਅਸੀਂ ਰੇਲਵੇ ਲਾਈਨ ਤੇ ਮੋਰਚਾ ਸੰਭਾਲਾਂਗੇ। ਮੈਂ truck union ਜਿਹੜੀ ਹੈਗੀ ਆ ਪੰਜਾਬ ਦੀ, ਅਸੀਂ ਜਿਹੜਾ ਹੈਗਾ ਪੁਲ ਤੇ ਮੋਰਚਾ ਸੰਭਾਲਾਂਗੇ। 21 ਤਰੀਕ ਤੱਕ, 18 ਤਰੀਕ ਨੂੰ ਬੰਦ ਕਰਨਾ, 21 ਤਰੀਕ ਤੱਕ ਫਿਰ 3 ਦਿਨ ਦਾ ਸਰਕਾਰ ਨੂੰ ਸਮਾਂ।
ਸਪੈਸੀਫਿਕ ਰੀਜ਼ਨ ਕੱਲਾ ਉਸ ਇਲਾਕੇ ਦੇ ਪੁਲ ਬੰਦ ਕਰਨ ਦੀ ਵਜ੍ਹਾ?
ਇੱਕ ਤਾਂ ਸੈਂਟਰ ਪੈਂਦਾ ਪੰਜਾਬ ਦਾ, ਇੱਕ ਜਿਹੜਾ ਦਿੱਲੀ ਜੰਮੂ highway ਆ ਉਹਨੂੰ ਬੰਦ ਕਰਨਾ, ਸਰਕਾਰ ਨੂੰ ਪਤਾ ਲੱਗੇ ਵੀ ਜੰਮੂ ਨਾਲ ਕਨੈਕਸ਼ਨ ਕੱਟ ਹੋ ਗਿਆ, ਹਿਮਾਚਲ ਨਾਲ ਕਨੈਕਸ਼ਨ ਕੱਟ ਹੋ ਗਿਆ। ਦੂਜੀ ਗੱਲ ਜਿਹੜੀ ਹੈਗੀ ਆ ਉਹ ਇਸ ਕਰਕੇ ਵੀ ਆ। ਦੂਜੀ ਗੱਲ ਹੈ ਕਿ ਪੰਜਾਬ ਦਾ ਸੈਂਟਰ ਆ। ਤੀਜੀ ਗੱਲ ਜਿਹੜਾ ਇੱਕ ਆ ਜੰਮੂ ਆ ਕਟਰਾ highway ਬਣ ਰਿਹਾ, ਦਿੱਲੀ ਕਟਰਾ highway ਬਣ ਰਿਹਾ ਜਿਹੜਾ ਪਿੱਛੇ ਅੱਗੇ ਵੀ ਜਾਣਾ, ਉਹ ਤੁਹਾਡਾ ਕੀ ਖਿਆਲ ਹੈ ਪੰਜਾਬ ਲਈ ਬਣ ਰਿਹਾ? ਉਹ ਪੰਜਾਬ ਲਈ ਨਹੀਂ ਬਣ ਰਿਹਾ। ਉਹਨੇ ਪਾਕਿਸਤਾਨ ਨਾਲ ਵਪਾਰ ਖੁਲ੍ਹਾਉਣਾ, ਪਾਕਿਸਤਾਨ ਦਾ ਵਪਾਰ ਜਾਂ ਬਣਾਵੇ ਯਾਰ, ਫਿਰ ਕਿਉਂ ਚੰਗਾ ਹੋਵੇ। ਕਿਸਾਨਾਂ ਪੰਜਾਬ ਦੀਆਂ ਜ਼ਮੀਨਾਂ ਲੈ ਲੈਣੀਆਂ, ਬਣਾ ਲਓ ਯਾਰ, ਫਿਰ ਵੀ ਠੀਕ ਹੈ ਮੈਂ ਕਹਿੰਦਾ। ਪਰ ਉਹ 'ਤੇ ਕਰਨਾ ਕੀ ਇਹਨੇ? ਇਹਦਾ ਮਨਸ਼ਾ ਕੀ ਆ ਜਿਹੜਾ ਕਾਨੂੰਨ ਲੈ ਕੇ ਆਇਆ ਮੋਦੀ ਨਾ? ਮੋਦੀ ਬਹੁਤ ਦੂਰ ਦੀ ਪਲੈਨਿੰਗ ਕਰਦਾ। ਉਹਨੇ ਸੋਚਿਆ ਕਿ ਪਹਿਲਾਂ truck ਆਪਰੇਟਰ ਮਾਰ ਦੇਣੇ ਆਪਾਂ ਸਾਰੇ, ਜਿਵੇਂ ਛੋਟੇ ਕਿਸਾਨ ਨਹੀਂ ਮਾਰਨ ਲੱਗੇ ਸੀ, ਜਦੋਂ ਇਹ ਮਾਰਦੇ ਫਿਰ ਵੱਡੀਆਂ ਕੰਪਨੀਆਂ ਆਉਣੀਆਂ, ਅਡਾਨੀ ਅੰਬਾਨੀ, 5-5 ਲੱਖ truck ਪਾਉਣਗੇ, ਉੱਥੇ ਵੀ ਡਰਾਈਵਰਾਂ ਦੀ ਤਨਖਾਹ ਵੀ ਉਸ ਹਿਸਾਬ ਨਾਲ ਹੋ ਜਾਊਗੀ, ਅਸੀਂ ਸਾਰੇ ਲੋਕ ਮਰ ਜਾਂਗੇ, ਉਸ ਤੋਂ ਬਾਅਦ ਉਹ ਰਾਜ ਕਰਨਗੇ। ਸੋ ਇਹਦੀ ਮਨਸ਼ਾ ਤੇ ਇਹ ਆ, ਸਾਨੂੰ ਪਤਾ, ਸਾਰਾ ਕੁਝ ਪਤਾ, ਪੰਜਾਬ ਨੂੰ ਪਤਾ ਲੱਗ ਜਾਣਾ ਆਉਣ ਵਾਲੇ ਸਮੇਂ ਤੇ। ਪੰਜਾਬੀਓ, ਮੈਂ ਤਾਂ ਹੱਥ ਜੋੜ ਕੇ ਬੇਨਤੀ ਕਰਦਾ, ਇਕੱਠੇ ਹੋਵੋ, ਅੱਜ ਪੰਜਾਬ ਦੀ ਲੜਾਈ ਆ। ਆਪਰੇਟਰ ਜਿਹੜਾ ਹੈਗਾ ਆ, driver ਆ, ਤੁਸੀਂ ਵੀ driver ਹੋ, ਚਾਹੇ ਤੁਸੀਂ ਗੱਡੀ ਚਲਾਉਂਦੇ ਚਾਹੇ ਮੋਟਰਸਾਈਕਲ ਚਲਾਉਂਦੇ, ਗੁੱਸਾ ਨਾ ਕਰਨਾ। ਬਹੁਤੀਆਂ ਪੰਜਾਬ ਦੇ ਵਿੱਚ ਅੱਜ ਗੱਡੀਆਂ ਜਿਹੜੀਆਂ ਆ ਉਹਨਾਂ ਦੀ ਕੀਮਤ 5 ਲੱਖ ਤੋਂ ਥੱਲੇ ਆ, ਉੱਤੇ ਵੀ ਲੋਨ ਕਰਾਇਆ ਹੁੰਦਾ ਸੀ, ਤੇ ਅਸੀਂ 10 ਲੱਖ ਰੁਪਏ ਜੁਰਮਾਨਾ ਕਿੱਥੋਂ ਭਰ ਦਾਂਗੇ? ਕਿੱਥੇ 10 ਸਾਲ ਦੀ ਸਜ਼ਾ ਜੇਲ੍ਹ 'ਚ ਜਿਹੜਾ 10 ਸਾਲ ਲਈ ਬੰਦਾ ਚੱਲ ਜਾਊਗਾ। ਇਹਨਾਂ ਨੇ ਕਾਨੂੰਨ ਤਾਂ ਗਲਤ ਤਾਂ truck ਵਾਲਿਆਂ ਨੂੰ ਕਹਿਣਾ। ਜੇ ਕੋਈ ਪਿੱਛੇ ਮੈਂ ਦੇਖਦਾ ਤਾਂ ਮੇਰੇ ਤੋਂ ਬਹੁਤ ਵੀਡੀਓ ਪਈਆਂ ਫੋਨ ਦੇ ਵਿੱਚ, ਤੁਰਿਆ ਆਉਂਦਾ ਬੰਦਾ ਛਾਲ ਮਾਰ ਕੇ truck ਦੇ ਅੱਗੇ ਲੰਮਾ ਪੈ ਜਾਂਦਾ, ਸੁਸਾਈਡ ਕਰ ਲੈਂਦਾ। ਯਾਰ ਉਹ ਕਹਿੰਦੇ ਪਰਚਾ, ਉਹਨਾਂ ਨੇ ਕਹਿਣਾ ਕੀ ਆ, truck ਆਪਰੇਟਰ ਨੇ ਕੁਚਲਿਆ road ਤੇ ਜਾ ਰਿਹਾ ਰਾਹੀ ਕੋ, ਇਹ ਬੋਲਦੇ ਆ ਨਾ। ਜਦੋਂ ਅਸੀਂ ਕਿਸੇ ਗੱਡੀ 'ਚ ਵੱਜਦੇ ਹਾਂ, ਮੋਟਰਸਾਈਕਲ ਸਕੂਟਰ 'ਤੇ ਵੱਜਦੇ ਹਾਂ, ਫੇਰ ਸਾਡਾ ਕਸੂਰ। ਯਾਰ ਅਸੀਂ ਤਾਂ ਇੱਕ ਬਾਣੀ ਇਹ ਚੀਜ਼ ਗਏ ਆ। ਮੈਂ ਕਿਹਾ ਇੱਕ ਦਿਨ ਗਿਆ ਕਿਤੇ, ਮੈਨੂੰ ਗੱਲ ਕਰਦੇ, ਪ੍ਰਧਾਨ ਜੀ ਗੱਡੀ ਵੱਡੀ ਆ। ਮੈਂ ਕਿਹਾ ਸਾਡੇ ਨਾਲੋਂ ਵੱਡੀ train ਆ ਨਾ, ਜੇ train 'ਚ ਵੱਜੇ ਤਾਂ ਵੀ ਸਾਡਾ ਕਸੂਰ। ਅਸੀਂ ਕਿੱਥੇ ਦੱਸੋ ਸਾਡਾ ਕੀ ਇਨਸਾਫ ਹੈ ਪੰਜਾਬ ਦਾ? ਕਦੇ ਤੁਸੀਂ ਵੈਰੀਫਾਈ ਕੀਤਾ? ਤੁਸੀਂ ਕਦੇ ਦੇਖ ਲਓ, ਚੈੱਕ ਕਰ ਲਓ ਜਿੰਨੀਆਂ ਮਰਜ਼ੀ। ਮੈਂ ਕਹਿੰਦਾ ਮੁੱਖ ਮੰਤਰੀ ਸਾਹਿਬ, ਤੁਸੀਂ ਭਗਵੰਤ ਮਾਨ ਜੀ, ਮੇਰੇ ਨਾਲ ਫੋਨ 'ਤੇ ਤੁਹਾਡੀ ਗੱਲ ਹੁੰਦੀ ਰਹੀ ਜਦੋਂ ਕੈਪਟਨ ਨੇ ਯੂਨੀਅਨ ਤੋੜੀਆਂ ਸੀ। ਤੁਸੀਂ ਉਦੋਂ ਕਹਿੰਦੇ ਕਿ ਮੈਂ ਪਾਰਲੀਮੈਂਟ 'ਚ ਵੀ ਬੋਲ ਰਿਹਾ, ਟਰੱਕਾਂ ਵਾਲਿਆਂ ਲਈ ਵੀ ਬੋਲੇ। ਜੇ ਪੰਜਾਬ ਦੇ ਵਿੱਚ ਟਰੱਕਾਂ ਵਾਲਿਆਂ ਦੀ ਲੜਾਈ ਲੜੀ ਹੈ ਤੇ ਇੰਡੀਆ ਦੇ ਵਿੱਚ ਬਲਵੰਤ ਸਿੰਘ ਰਾਮੂਵਾਲੀਆ, ਜਿਹਨੇ 45 ਮਿੰਟ ਲੋਕ ਸਭਾ 'ਚ ਭਾਸ਼ਣ ਦਿੱਤਾ, 150 MP ਦੇ ਸਾਈਨ ਚਿੱਠੀ ਕਰਾ ਕੇ ਦਿੱਤੀ ਕਿ ਪੰਜਾਬ ਦੇ truck ਆਪਰੇਟਰਾਂ ਦੀ ਲੜਾਈ ਕਰੋ, ਉਸ truck ਆਪਰੇਟਰਾਂ ਦਾ ਸਾਥ ਦੇ ਰਹੇ ਆ। ਪਰ ਮੈਂ ਕਿਸੇ ਸਿਆਸੀ ਪਾਰਟੀ ਨੂੰ ਆਪਣਾ ਮੰਚ ਨਹੀਂ ਯੂਜ਼ ਕਰਨ ਦਊਂਗਾ। ਠੀਕ ਹੈ, ਰਾਮੂਵਾਲੀਆ ਸਾਹਿਬ ਦਾ ਟਰੱਕਾਂ ਵਾਲਿਆਂ ਦੇ ਮਸੀਹਾ, ਜਦੋਂ ਮਰਜ਼ੀ ਆਉਣਾ ਉਹਨਾਂ ਦਾ welcome ਹੈ, ਹੋਰ ਕਿਸੇ ਨੂੰ।
ਅੱਛਾ, ਤੁਸੀਂ ਇੱਕ ਗੱਲ ਕਹੀ ਹੈ ਕਿ ਤੁਹਾਡੇ ਤੇ ਕੋਈ ਪਰਚਾ ਵੀ ਪਾਇਆ ਜਾ ਸਕਦਾ, ਕੋਈ ਭੁੱਕੀ ਡੋਡੇ ਰੱਖ ਕੇ ਤੁਹਾਨੂੰ ਗ੍ਰਿਫਤਾਰ ਕੀਤਾ ਜਾ ਸਕਦਾ।
ਕੀ ਹੋ ਜਾਊਗਾ 5 ਸਾਲ ਅੰਦਰ, 7 ਸਾਲ ਅੰਦਰ, ਕਦੇ ਤਾਂ ਹੋਊਗਾ ਹੀ। ਹੋਰ ਕੋਈ ਚਲਾ ਲੂਗੇ, ਬਥੇਰੇ ਲੋਕ ਬੈਠੇ ਹੋਏ ਚਲਾ ਲੈਣਗੇ, ਕੋਈ ਫਰਕ ਨਹੀਂ ਪੈਂਦਾ।
ਤੁਹਾਨੂੰ ਇਹ ਕਿਉਂ ਲੱਗਦਾ ਵੀ ਤੁਹਾਡੇ ਤੇ ਪਰਚਾ ਹੋ ਸਕਦਾ, ਵੀ ਇਸ ਤਰ੍ਹਾਂ ਕੋਈ ਨਸ਼ਾ ਤਸਕਰੀ ਦਾ ਕੇਸ ਹੋ ਸਕਦਾ ਜਾਂ ਕੁਛ ਹੋਰ?
ਕੁਛ ਇਹੋ ਜਿਹਾ ਕਰਨਗੇ, ਕਿਉਂਕਿ ਟਰੱਕਾਂ ਵਾਲੇ ਆ, ਕਹਿ ਦੇਣਗੇ ਟਰੱਕਾਂ ਵਾਲਾ ਨਸ਼ਾ ਵੇਚਦਾ ਸੀ, ਨਸ਼ੇ ਕਰਦਾ ਸੀ। ਮੈਂ ਤਾਂ ਨਸ਼ਾ ਨਹੀਂ ਕਰਦਾ, ਚੈੱਕ ਕਰਾ ਲਓ ਜਾਂ ਹੁਣ ਕਰਾ ਲਓ। ਜੇ ਗ੍ਰਿਫਤਾਰ ਕਰਨਾ ਕੱਲ੍ਹ ਮੋਹਾਲੀ ਆ ਰਿਹਾ, ਕਰ ਲਓ, ਅਰੈਸਟ ਕਰਨਾ ਕਰ ਲਓ, ਪਹਿਲਾਂ ਕਰ ਲਓ। ਮੈਂ ਇੱਕ ਸੈਕਿੰਡ ਲਾਈਨ ਟੀਮ ਬਣਾ ਰਿਹਾ ਭਾਈ, ਮੈਨੂੰ ਅਰੈਸਟ ਵੀ ਕਰ ਲੈਣ। 18 ਤਰੀਕ ਦਾ ਧਰਨਾ ਲੱਗੂਗਾ, ਅਵੱਸ਼ ਸਾਰੇ ਪੰਜਾਬ ਦੇ ਰਿਕਾਰਡ ਤੋੜੂੰਗਾ, ਦੱਸੂਗਾ ਕਿ ਪੰਜਾਬ ਦੇ ਆਪਰੇਟਰ ਕਿੰਨਾ, ਪੰਜਾਬ ਦੇ ਕਿਸਾਨ ਕਿੰਨਾ। ਅੱਜ ਕਿਸਾਨ ਜਥੇਬੰਦੀਆਂ ਚੁੱਪ ਬੈਠੀਆਂ। ਤੁਸੀਂ ਬਹੁਤ ਕੀਤਾ, ਕਿਸਾਨਾਂ ਲਈ ਕੰਮ ਕੀਤਾ, ਅਸੀਂ ਵੀ ਕੀਤਾ, ਆ ਸਾਰੇ ਬੈਠੇ, ਸਾਰਿਆਂ ਨੇ ਕੀਤਾ। ਬਹੁਤੇ ਟਰੱਕਾਂ ਵਾਲੇ truck ਵੀ ਦਿੱਤੇ, ਤੁਸੀਂ ਦੇਖਿਆ, ਉੱਥੇ ਜਾ ਕੇ ਦੇਖਿਆ ਸਾਰਾ ਕੁਝ ਸੀਗਾ। ਅੱਜ ਕਿਉਂ ਚੁੱਪ ਹੈ ਯਾਰ? ਕੀ ਮਜਬੂਰੀ ਹੈ ਤੁਹਾਡੀ? ਤਾਂ ਇਸੇ ਕਰਕੇ ਆਪਣੀ ਕਿਸਾਨ ਜਥੇਬੰਦੀ ਬਣਾ ਲਈ। ਨਾ ਬੋਲੋ ਯਾਰ, ਪੰਜਾਬ ਦੇ ਕਿਸਾਨ ਦੇਖਣਗੇ, ਪੰਜਾਬ ਦੇ ਲੋਕ ਦੇਖਣਗੇ, ਪੰਜਾਬ ਦੀ ਲੜਾਈ ਕਿਹਨਾਂ ਲੜਦਾ। ਲੋਕ ਤਾਂ ਉਹਨਾਂ ਖੜਦੇ ਆ। ਜੇ ਮੈਂ ਗਦਾਰ ਹਾਂ, ਮੇਰੇ ਨਾਲ ਕਿਸੇ ਨੇ ਨਹੀਂ ਖੜਨਾ, ਜੋ ਮਰਜ਼ੀ ਮੈਂ ਕਹੀ ਜਾਵਾਂ, ਗੱਲਾਂ ਕਰੀ ਜਾਵਾਂ। ਪਰ ਮੈਂ ਅੱਜ ਵੀ ਕਹਿੰਦਾ ਸਰਕਾਰ ਨੂੰ, ਜੇ ਮੇਰਾ ਸਾਡਾ ਟਰੱਕਾਂ ਵਾਲੇ ਤੰਗ ਨਾ ਕਰੋ। ਜੇ ਟਰੱਕਾਂ ਵਾਲੇ ਦੀ ਤਾਕਤ ਦੇਖਣੀ ਆ, ਜਿੱਥੇ ਰੈਲੀ ਦਾ ਜਗ੍ਹਾ ਤੁਸੀਂ ਦੱਸੋ, ਸੈਂਟਰ ਪੰਜਾਬ ਦਾ ਹੋਵੇ, ਮੋਗਾ, ਜਗਰਾਵਾਂ, ਜਲੰਧਰ, ਨਕੋਦਰ ਜਿਹੜਾ ਸੈਂਟਰ ਆ, ਚਾਹੇ ਤੁਸੀਂ ਆਪਣੇ ਜਿਹੜੇ ਕੋਈ ਦੋ ਚਾਰ ਤੁਹਾਡੇ ਤੋਂ ਨੁਮਾਇੰਦੇ ਤੁਰੇ ਫਿਰਦੇ ਤੁਹਾਡੇ ਵੀ ਕਿਤੇ ਪੰਜਾਬ 'ਚ, ਉਹਨਾਂ ਦੀ ਵੀ ਸੋਚ ਹੈ ਕਿ ਵੀ ਆਪ ਦੇ ਬੰਦਿਆਂ ਨੂੰ ਬਿਠਾ ਕੇ ਅੱਗੇ ਕਰਾਂ, ਉਹਨਾਂ ਨੂੰ ਕੋਈ ਰੈਲੀ ਰੱਖ ਲਓ, ਸਰਕਾਰ ਵੀ ਨਾਲ ਆ ਜਾਵੇ, ਹੋਰ ਵੀ ਕੋਈ ਸਿਆਸੀ ਪਾਰਟੀ ਆ ਜਾਵੇ, ਜੇ ਬਰਾਬਰ ਇਕੱਠ ਕਰ ਲੈਣ, ਉਸੇ ਦਿਨ ਅਸਤੀਫਾ ਦੇ ਦੂੰਗਾ ਪੰਜਾਬ ਦੀ ਪ੍ਰਧਾਨਗੀ ਤੋਂ। Thank you, ਧੰਨਵਾਦ।
ਹੈਪੀ ਸੰਧੂ ਸਾਡੇ ਨਾਲ ਸੀਗੇ ਔਰ ਇਹਨਾਂ ਨੇ ਕਿਹਾ ਕਿ truck ਆਪਰੇਟਰਾਂ ਦੀਆਂ ਮੰਗਾਂ ਨਾ ਮੰਨੀਆਂ ਗਈਆਂ ਤਾਂ 18 ਜਨਵਰੀ ਦੇ ਲਈ ਇਹਨਾਂ ਨੇ ਵੱਡਾ ਐਲਾਨ ਕਰ ਦਿੱਤਾ ਕਿ 18 ਜਨਵਰੀ ਨੂੰ ਇੱਕ ਵੱਡਾ ਇਕੱਠ ਹੋਏਗਾ ਤੇ ਲੰਬਾ ਧਰਨਾ ਲੱਗੇਗਾ। ਕੈਮਰਾ ਪਰਸਨ ਵਤਨ ਦੇ ਨਾਲ ਵਿਕਰਮ ਸਿੰਘ, pro Punjab TV, Chandigarh.